ਹਾਡੇ ਸੰਮੁਖ ਆਡੀਓ ਤਹਿਤ ਲੇਖਕ ਡਾਕਟਰ ਤੁग्गा ਗੁਰਪ੍ਰੀਤ ਜੀ ਦੀ ਪੁਸਤਕ ਹੈ 40 ਦਿਨ 40 ਦਿਨ ਦਾ 20ਵਾਂ ਦਿਨ ਹੰਕਾਰ ਦੇ ਪਰਛਾਵੇਂ ਜਦੋਂ ਕੱਦ ਨਾਲੋਂ ਲੰਮੇ ਹੋ ਜਾਣ ਤਾਂ ਸਮਝ ਲਵੋ ਕਿ ਕਾਮ ਜਾਬੀ ਦਾ ਸੂਰਜ ਅਸਤ ਹੋਣ ਵਾਲਾ ਹੈ ਅੱਜ ਰਾਤ ਬੜੀ ਰੌਣਕ ਸੀ ਕੋਈ ਮੇਲਾ ਸੀ ਨੇੜੇ ਰੰਗ ਬਰੰਗੇ ਲਹਿੰਗੇ ਪਾਈ ਮਟਿਆਰਾ ਤੇ ਚਾਦਰਿਆਂ ਵਾਲੇ ਗੱਭਰੂ ਵੱਡੇ ਪਈਆਂ ਵਾਲੇ ਫੁਲਕਾਰੀਆਂ ਨਾਲ ਸਜਾਈ ਗੱਡਿਆਂ ਤੇ ਮੇਲੇ ਨੂੰ ਜਾ ਰਹੇ ਸਨ ਕਿਤੇ ਕਿਤੇ ਪ੍ਰਾਂਦੀਆਂ ਨਾਲ ਸ਼ਿੰਗਾਰੇ ਬੋਤੇ ਤੇ ਘੋੜੀਆਂ ਵੀ ਦਿਸ ਰਹੀਆਂ ਸਨ ਕਿਸੇ ਕਿਸੇ ਗੱਭਰੂ ਦੇ ਮੋਡੇ ਤੇ ਸਰੋਂ ਦੇ ਤੇਲ ਨਾਲ ਲਿਸ਼ਕਾਈ ਦੁਨਾਰੀ ਵੀ ਲੜਕ ਰਹੀ ਸੀ ਸ਼ੀਸ਼ਿਆਂ ਜੜੇ ਕਗਰੇ ਵਾਲੇ ਕੁੜੀ ਕੇਸਰ ਨੂੰ ਬਹੁਤ ਸੋਹਣੀ ਲੱਗੀ ਜਿਸ ਨੇ ਚਾਂਦੀ ਦਾ ਮੋਟਾ ਕੜਾ ਪਾਇਆ ਹੋਇਆ ਸੀ ਤੇ ਥੋਡੀ ਤੇ ਚੰਨ ਤਾਰਾ ਘੁਣਵਾਇਆ ਹੋਇਆ ਸੀ ਉਸ ਦਾ ਮੜੰਗਾ ਵੇਕੇ ਕੇਸਰ ਨੂੰ ਜੀਤੀ ਜਿਆਦਾ ਆ ਗਈ ਅੱਖਾਂ 'ਚ ਸੁਰਮਾ ਤੇ ਗਲ 'ਚ ਤਵੀਤ ਪਾਈ ਇੱਕ ਚੰਗੀ ਧੀਰ ਢੋਲ ਵਾਲਾ ਨੌਜਵਾਨ ਕੇਸਰ ਹੁਣਾ ਨਾਲ ਆਰ ਲਿਆ ਉਸ ਨੇ ਬੜੇ ਗਰੂਰ ਨਾਲ ਕਿਹਾ ਬਰਡੇ ਮੇਲੇ ਵਾਲੀ ਛਿੰਝ ਚ ਕੁਲਣ ਜਾ ਰਿਹਾ ਹਾਂ। ਪਿਛਲੇ 3 ਸਾਲ ਤੋਂ ਰੁਮਾਲੀ ਮੇਰੀ ਹੀ ਹੁੰਦੀ ਆ। ਜਿੱਤਾਂਗਾ ਇਸ ਵਾਰ ਵੀ ਮੈਂ ਹੀ। ਪ੍ਰਮਾਤਮਾ ਧੰਨੂ ਖੁਸ਼ ਰੱਖੇ। ਫਕੀਰ ਨੇ ਕਿਹਾ ਤੇ ਪਹਿਲਵਾਨ ਨਮਸਕਾਰ ਕਰਕੇ ਅੱਗੇ ਨਿਕਲ ਗਿਆ। ਸਾਈ ਜੀ ਤੁਸੀਂ ਉਸ ਨੂੰ ਜਿੱਤਣ ਦਾ ਆਸ਼ੀਰਵਾਦ ਕਿਉਂ ਨਹੀਂ ਦਿੱਤਾ? ਕੇਸਰ ਨੇ ਪੁੱਛਿਆ। ਕੁਝ ਲੈਣ ਲਈ ਪੀਣਾਂ ਆਪਣਾ ਭਾਂਡਾ ਖਾਲੀ ਕਰਨਾ ਪੈਂਦਾ ਹੈ। ਫਕੀਰ ਨੇ ਗੱਲ ਜਾਰੀ ਰੱਖਦਿਆਂ ਕਿਹਾ। ਪੁਰਾਣੇ ਸਮੇਂ ਦੀ ਗੱਲ ਹੈ। ਚੀਨ ਦਾ ਇੱਕ ਹਕੀਮ ਬਹੁਤ ਸਿਆਣਾ ਮੰਨਿਆ ਜਾਂਦਾ ਸੀ। ਨੇੜੇ ਦੇ ਰਾਜਾਂ ਦੇ ਲੋਕ ਉਸ ਕੋਲ ਇਲਾਜ ਲਈ ਆਉਂਦੇ ਸਨ। ਇੱਕ ਗਵਾਂਡੀ ਰਾਜੇ ਨੇ ਆਪਣਾ ਰਾਜ ਹਕੀਮ ਉਸ ਕੋਲ ਹਕਮਤ ਸਿੱਖਣ ਲਈ ਭੇਜਿਆ। ਜਦੋਂ ਰਾਜ ਹਕੀਮ ਚੀਨੀ ਹਕੀਮ ਦੇ ਦਵਾਈਖਾਨੇ ਪਹੁੰਚਿਆ ਤਾਂ ਉਥੇ ਪਹਿਲਾਂ ਹੀ ਕਈ ਲੋਕ ਦਵਾਈ ਲੈਣ ਲਈ ਬੈਠੇ ਸਨ ਜਦੋਂ ਵੀ ਚੀਨ ਹਕੀਮ ਮਰੀਜ਼ਾਂ ਨੂੰ ਕੁਝ ਦੱਸਣ ਲੱਗਦਾ ਤਾਂ ਮਹਿਮਾਨ ਹਕੀਮ ਵਿਚ ਹੀ ਬੋਲ ਕੇ ਆਪਣੀ ਸਲਾਹ ਦੇਣ ਲੱਗਦਾ ਇਹ ਸਿਲਸਿਲਾ ਕਾਫੀ ਦੇਰ ਚੱਲਦਾ ਰਿਹਾ ਚੀਨੀ ਹਕੀਮ ਨੇ ਚਾਹ ਬਣਾਈ ਅਤੇ ਮਹਿਮਾਨ ਹਕੀਮ ਦੇ ਸਾਹਮਣੇ ਖਾਲੀ ਪਿਆਲਾ ਰੱਖ ਕੇ ਉਸ ਵਿੱਚ ਚਾਹ ਪਾਉਣ ਲੱਗਾ ਪਿਆਲਾ ਭਰ ਗਿਆ ਪਰ ਹਕੀਮ ਹੋਰ ਚਾਹ ਲਗਾਤਾਰ ਪਾਉਂਦਾ ਰਿਹਾ ਫਿਰ ਚਾਹ ਪਿਆਲੇ ਤੋਂ ਬਾਹਰ ਡੁੱਲਣ ਲੱਗ ਪਈ ਮਹਿਮਾਨ ਹਕੀਮ ਹੈਰਾਨੀ ਨਾਲ ਬੋਲਿਆ ਇਹ ਤੁਸੀਂ ਕੀ ਕਰ ਰਹੇ ਹੋ ਚਾਹ ਬਾਹਰ ਡੁੱਲ ਰਹੀ ਹੈ ਮੇਰਾ ਪਾਂਡਾ ਤਾਂ ਨਕੋਂ ਨਕ ਭਰਿਆ ਹੋਇਆ ਹੈ ਬਿਲਕੁਲ ਇਹ ਤਾਂ ਮੈਂ ਸੋਚ ਰਿਹਾ ਹਾਂ ਕਿ ਤੁਹਾਡਾ ਪਾਂਡਾ ਤਾਂ ਪਹਿਲਾਂ ਹੀ ਭਰਿਆ ਹੋਇਆ ਹੈ ਤੁਹਾਨੂੰ ਮੇਰੀ ਸਿੱਖਿਆ ਦੀ ਲੋੜ ਨਹੀਂ ਹੈ ਇਹ ਬਾਹਰ ਹੀ ਡੁੱਲੇਗੀ ਜਿੰਨੀ ਹਕੀਮ ਉਠਿਆ ਤੇ ਬਾਹਰ ਵੱਲ ਤੁਰ ਪਿਆ ਈਸਰ ਨੂੰ ਖਿਆਲ ਆਇਆ ਗੱਲ ਤਾਂ ਬਿਲਕੁਲ ਸਹੀ ਲੱਗ ਰਹੀ ਹੈ ਕਿਉਂਕਿ ਉਸ ਨੇ ਵੀ ਕਿਸੇ ਕੰਮ 'ਚ ਗਲਤੀ ਉਦੋਂ ਹੀ ਕੀਤੀ ਹੈ ਜਦੋਂ ਆਪਣੇ ਆਪ ਨੂੰ ਉਸ ਕੰਮ ਦਾ ਮਾਹਰ ਸਮਝਣ ਲੱਗ ਪਿਆ ਸੀ ਭਾਂਡੇ ਤਾਂ ਖਾਲੀ ਹੀ ਕੰਮ ਆਉਂਦੇ ਹਨ ਹੰਕਾਰ ਤਾਂ ਅਕਲ ਤੇ ਪਰਦਾ ਪਾ ਕੇ ਕੋਈ ਵੀ ਕੰਮ ਨਿਪਰੇ ਨਹੀਂ ਚੜ੍ਹ ਦਿੰਦਾ ਫਕੀਰ ਦੀ ਗੱਲ ਸੁਣ ਕੇ ਕੇਸਰ ਦਾ ਧਿਆਨ ਤੁਰੇ ਜਾਂਦੇ ਪਹਿਲਵਾਨ ਵੱਲ ਚਲਾ ਗਿਆ ਫਕੀਰ ਨੇ ਗੱਲਾਂ ਅੱਗੇ ਤੋਰਦਿਆਂ ਕਿਹਾ ਕੰਮ ਉਹੀ ਨਿਪਰੇ ਚੜ੍ਹਦੇ ਨੇ ਜਿਹੜੇ ਦਿਲ ਲਾ ਕੇ ਕਰੀਏ ਆਣ ਮੰਨੇ ਦੇਲ ਨਾਲ ਸ਼ੁਰੂ ਕੀਤੇ ਕੰਮ ਛੋਟੀਆਂ ਛੋਟੀਆਂ ਤਕਲੀਫਾਂ ਤੋਂ ਘਬਰਾ ਕੇ ਅਧੂਰੇ ਰਹਿ ਜਾਂਦੇ ਹਨ ਕਹਿੰਦੇ ਨੇ ਸਫਲਤਾ ਦ੍ਰਿੜਤਾ ਦੀ ਕਨੇੜੀ ਚੜ ਕੇ ਆਉਂਦੀ ਹੈ ਤੇ ਦ੍ਰਿੜਤਾ ਉਦੇਸ਼ ਦੇ ਪੈਰਾਂ ਤੇ ਚੱਲ ਕੇ ਕੇਸਲ ਸਫਲਤਾ ਦਾ ਇਹ ਫਲਸਫਾ ਸਮਝਣ ਦੀ ਕੋਸ਼ਿਸ਼ ਕਰਨ ਲੱਗਿਆ ਇੱਕ ਪੁਰਾਣੀ ਗੱਲ ਹੈ ਕਿ ਇੱਕ ਬਹੁਤ ਧਾਰਮਿਕ ਵਿਰਤੀ ਵਾਲਾ ਆਦਮੀ ਆਪਣੀ ਜ਼ਿੰਦਗੀ ਦਾ ਆਖਰੀ ਸਮਾਂ ਆਪਣੇ ਮੁਰਸ਼ਿਦ ਦੀ ਕੁਟਿਆ ਵਿੱਚ ਗੁਜ਼ਾਰਨਾ ਚਾਹੁੰਦਾ ਸੀ ਜਦੋਂ ਆਦਮੀ ਬਿਰਧ ਹੋ ਗਿਆ ਤਾਂ ਆਪਣੇ ਪਰਿਵਾਰ ਨੂੰ ਆਖਰੀ ਵਾਰ ਮਿਲ ਕੇ ਮੁਰਸ਼ਿਦ ਦੀ ਕੁਟਿਆ ਵੱਲ ਨੂੰ ਚੱਲ ਪਿਆ ਮੁਰਸ਼ਿਦ ਕੋਲ ਪਹੁੰਚਣ ਲਈ ਇੱਕ ਵੱਡਾ ਪਹਾੜ ਤੇ ਇੱਕ ਬਹੁਤ ਸੰਗਣਾ ਦਰਖਤ ਲੰਘ ਕੇ ਜਾਣਾ ਪੈਂਦਾ ਸੀ ਜਦੋਂ ਪਹਾੜ ਪਾਰ ਕਰਨ ਤੋਂ ਬਾਅਦ ਜੰਗਲ ਸ਼ੁਰੂ ਹੋਇਆ ਤਾਂ ਮੀ ਬਹੁਤ ਜ਼ੋਰ ਨਾਲ ਸ਼ੁਰੂ ਹੋ ਗਿਆ ਰਾਤ ਪੈਣ ਕਰਕੇ ਉਹ ਇੱਕ ਝੌਂਪੜੀ ਵਿੱਚ ਰੁਕ ਗਿਆ ਦੂਸਰੇ ਦਿਨ ਸਵੇਰੇ ਉਸ ਝੌਂਪੜੀ ਵਾਲੇ ਨੇ ਬਜ਼ੁਰਗ ਨੂੰ ਕਿਹਾ ਇਹ ਮੀ ਹੁਣ ਕਈ ਦਿਨ ਨਹੀਂ ਰੁਕਣਾ ਤੁਹਾਨੂੰ ਕੁਝ ਦਿਨ ਇੱਥੇ ਹੀ ਰੁਕ ਜਾਣਾ ਚਾਹੀਦਾ ਹੈ ਮੀ ਵਿੱਚ ਜੰਗਲ ਪਾਰ ਕਰਨਾ ਬੜਾ ਔਖਾ ਹੋਵੇਗਾ ਨਹੀਂ ਮੇਰੇ ਲਈ ਨਾ ਔਖਾ ਨਹੀਂ ਹੋਵੇਗਾ ਕਿਉਂਕਿ ਮੇਰੀ ਰੂਹ ਤਾਂ ਪਹਿਲਾਂ ਹੀ ਮੁਰਸ਼ਿਦ ਦੀ ਕੁਟਿਆ ਵਿੱਚ ਹੈ ਹੁਣ ਤਾਂ ਬਸ ਮੈਂ ਆਪਣੇ ਸਰੀਰ ਨੂੰ ਹੀ ਲੈ ਕੇ ਜਾਣਾ ਹੈ ਕਿ ਆ ਕਿ ਉਹ ਵਰਦੇਮੀ ਵਿੱਚ ਹੀ ਬਾਹਰ ਜੰਗਲ ਵੱਲ ਤੁਰ ਪਿਆ ਕੇਸਰ ਸੋਚ ਰਿਹਾ ਸੀ ਕਿ ਰੂਹ ਤਾਂ ਉਸਦੀ ਵੀ ਜੀਤੀ ਕੋਲ ਹੀ ਹੈ ਉਸ ਨੂੰ ਲੱਗਿਆ ਜਿਵੇਂ ਉਹ ਜੋਗੀ ਹੋ ਗਿਆ ਸੀ ਜਿਸ ਦੀ ਜ਼ੂਰਤ ਸਾਈ ਕੋਲ ਰੂਹ ਜੀਤੀ ਕੋਲ ਅਤੇ ਸਿਰਫ ਸਰੀਰ ਹੀ ਉਸ ਦੇ ਕੋਲ ਸੀ ਉਸ ਦੇ ਕੰਨੀ ਧਰਕਦੇ ਬੋਲ ਪਏ ਉਠ ਆਪ ਬੂਤੀ ਆਪਣੇ ਪਿੰਡੇ ਤੇ ਮਲ ਕਿਸ ਨੇ ਕਹੇ ਇਹ ਬੋਲ ਫਕੀਰ ਤਾਂ ਚੁੱਪ ਚਾਪ ਸਮਾਦੀ ਵਿੱਚ ਕਿਤੇ ਦੂਰ ਜਾ ਚੁੱਕਾ ਸੀ ਪਤਾ ਨਹੀਂ ਕਿਸ ਦੁਨੀਆ ਵਿੱਚ ਦੁਨੀਆ ਤੇ ਕੀ ਹੈ ਫਿਰ ਸਾਦੀ ਵਖੋ ਵਖਰੀ ਕਿਉਂ ਹੈ ਕੇਸਰੀਆਂ ਅੱਖਾਂ ਹਨੇਰੇ ਵਿੱਚ ਆਪਣੀ ਦੁਨੀਆ ਲੱਭਣ ਲੱਗੀਆਂ ਧੰਨਵਾਦ ਅਗਲੇ ਤੇ ਪਿਛਲੇ ਦਿਨ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਲਾਈਕ ਕਰੋ ਧੰਨਵਾਦ